ਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹੜਾ ਕਿ ਬਠਿੰਡੇ ਦੇ ਰਹਿਣ ਵਾਲਾ ਨਰਿੰਦਰਦੀਪ ਤੇ ਜਿਹਨੂੰ ਕਿ ਬਈ ਪੰਜਾਬ ਪੁਲਿਸ ਵੱਲੋਂ ਟੌਰਚ ਕੀਤਾ ਜਾਂਦਾ, ਉਹਦੇ ਕਰੰਟ ਵੀ ਲਾ ਦਿੱਤੇ ਜਾਂਦੇ ਆ ਤੇ ਕਈ ਤਸੀਹੇ ਦੇ ਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ ਮੌਕੇ ਤੇ, ਤੇ ਪਰ ਬਾਅਦ ਦੇ ਵਿੱਚ ਕਿਹਾ ਜਾਂਦਾ ਵੀ ਐਕਸੀਡੈਂਟ ਹੋਇਆ, ਐਕਸੀਡੈਂਟ ਸਾਬਤ ਕਰ ਦਿੱਤਾ ਜਾਂਦਾ। ਤੇ ਹੁਣ ਜਿਹੜੀ ਇੱਕ ਵੀਡੀਓ ਸਾਹਮਣੇ ਆਈ ਆ A B C Punjab channel ਵੱਲੋਂ, ਪਹਿਲਾਂ ਵੀਡੀਓ ਸੁਣਾਵਾਂਗੇ ਤਾਂ ਫਿਰ ਕਰਾਂਗੇ ਅੱਗੇ ਗੱਲਬਾਤ। ਸੁਣੋ ਵੀਡੀਓ, ਫਿਰ ਕਰਦੇ ਹਾਂ ਅੱਗੇ।
ਨੌਜਵਾਨ ਨਰਿੰਦਰਦੀਪ ਸਿੰਘ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਸੀ। ਉਹਦੀ ਮੌਤ ਤੋਂ ਬਾਅਦ ਪਰਿਵਾਰ ਨੇ ਸਵਾਲ ਖੜੇ ਕੀਤੇ ਕਿ ਪੁਲਿਸ ਦਾ ਇਹਦੇ ਵਿੱਚ ਰੋਲ ਹੈ, ਪਰ ਉਸ ਤੋਂ ਬਾਅਦ ਹੁਣ ਇੱਕ ਉਹਦੇ ਮੁਤਲਕ ਖਬਰ ਸਾਹਮਣੇ ਆਉਂਦੀ ਹੈ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਉਹਨੇ ਸਿਫਾਰਿਸ਼ ਕੀਤੀ ਹੈ ਕਿ ਜਿਹੜੀ ਇਹ ਇਹਦੀ ਜਾਂਚ ਹੈ ਇੱਕ ਸੁਤੰਤਰ ਜਿਹੜੀ ਏਜੰਸੀ ਹੈ ਉਹ ਤੋਂ ਹੋਣੀ ਚਾਹੀਦੀ ਹੈ। ਪੂਰੀ ਜਾਣਕਾਰੀ ਲਈ ਜੁੜੇ ਨੇ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਾਣਕਾਰੀ ਕੀ ਹੈ ਇਸ ਰਿਪੋਰਟ ਦੇ ਵਿੱਚ, ਕਿ ਇਹਦੇ ਵਿੱਚ ਮੰਨੇ ਗਏ ਜਿਹੜੇ ਪੁਲਿਸ ਵਾਲੇ ਨੇ ਉਹ ਦੋਸ਼ੀ ਨੇ?
ਹਾਂ, ਸਭ ਤੋਂ ਪਹਿਲਾਂ ਤਾਂ ਇਸ ਕੇਸ ਦੇ ਪਿਛੋਕੜ ਬਾਰੇ ਥੋੜੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਉਸ ਤੋਂ ਬਾਅਦ ਦੱਸਾਂਗੇ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਕਿਸ ਦੀ ਨੁਮਾਇੰਦਗੀ ਵਿੱਚ, ਅਗਵਾਈ ਦੇ ਵਿੱਚ ਇਹ ਰਿਪੋਰਟ ਤਿਆਰ ਕੀਤੀ ਗਈ ਹੈ ਔਰ ਇਸ ਦੇ ਵਿੱਚ ਕੀ ਸਿਫਾਰਿਸ਼ ਕੀਤੀ ਗਈ ਹੈ ਔਰ ਇਸ ਰਿਪੋਰਟ ਦੇ ਵਿੱਚ ਕਿਹੜੀ ਗੱਲ ਨੂੰ, ਪੁਲਿਸ ਦੀ ਕਹਾਣੀ ਨੂੰ ਝੂਠਾ ਦੱਸਿਆ ਗਿਆ, ਦਾਅਵਾ ਕੀਤਾ ਗਿਆ, ਰਿਪੋਰਟ ਕੀ ਕਹਿੰਦੀ ਹੈ। ਪਰ ਨਰਿੰਦਰਦੀਪ ਸਿੰਘ ਸਾਰੇ ਜਾਣਦੇ ਨੇ ਕਿ ਤੇਈ ਪੰਜ ਵੀਹ ਸੌ ਪੱਚੀ ਨੂੰ, ਮਈ ਮਹੀਨੇ ਦੀ ਤੇਈ ਤਰੀਕ ਸੀ, ਵੀਹ ਸੌ ਪੱਚੀ ਇਹੀ ਸਾਲ ਸੀ, ਬਠਿੰਡਾ ਦੇ ਵਿੱਚ ਪੁਲਿਸ ਦੇ ਸੀਆਈਏ ਸਟਾਫ ਟੂ ਦੇ ਵਿੱਚ ਹਿਰਾਸਤ ਦੇ ਵਿੱਚ ਦੋਸ਼ ਲੱਗੇ ਸਨ ਕਿ ਨਰਿੰਦਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਗਿਆ, ਤਸੀਹੇ ਦੇ ਕੇ ਮਾਰਿਆ ਗਿਆ, ਜੋ ਕਿ ਬਾਅਦ ਵਿੱਚ ਇੱਕ ਮੈਡੀਕਲ ਰਿਪੋਰਟ ਵੀ ਆਉਂਦੀ ਹੈ, ਉਸ ਦੇ ਵਿੱਚ ਵੀ ਕਾਫੀ ਕੁਝ ਜ਼ਿਕਰ ਕੀਤਾ ਗਿਆ ਸੀ। ਉਹ ਨਰਿੰਦਰਦੀਪ ਸਿੰਘ ਜਿਹੜਾ ਕਿ ਇੱਕ ਅਧਿਆਪਕ ਸੀ, ਜਿਹੜਾ ਕਿ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਪੜ੍ਹਾਉਂਦਾ ਸੀ, ਉਸ ਦੀ ਪਤਨੀ ਨੇ, ਉਸ ਦੇ ਪਰਿਵਾਰਕ ਮੈਂਬਰਾਂ ਨੇ, ਮਾਤਾ ਪਿਤਾ ਨੇ ਕਾਫੀ ਦੁਹਾਈ ਪਾਈ ਸੀ ਉਸ ਵੇਲੇ। ਤੇ ਇੱਕ ਉਸ ਦਾ ਜਿਹੜਾ ਸਾਥੀ ਸੀ, ਜਿਹੜਾ ਅਖੀਰਲੇ ਸਮੇਂ ਨਰਿੰਦਰਦੀਪ ਸਿੰਘ ਦੇ ਨਾਲ ਸੀ, ਉਸਨੇ ਇੱਕ ਵੀਡੀਓ ਵੀ ਜਾਰੀ ਕੀਤਾ ਸੀ ਜਿਸ ਦੇ ਵਿੱਚ ਵੱਡੇ ਸਵਾਲ ਖੜੇ ਕੀਤੇ ਗਏ ਸਨ। ਜਿਹੜਾ ਕਿ ਨਾਮ ਦੱਸਿਆ ਜਾਂਦਾ ਹੈ ਗਗਨਦੀਪ, ਉਸਨੇ ਕਿਹਾ ਸੀ ਕਿ ਮੈਨੂੰ ਵੀ ਕਰੰਟ ਲਗਾਇਆ ਗਿਆ, ਮੇਰੇ ਨਾਲ ਦੇ ਸਾਥੀ ਨਰਿੰਦਰਦੀਪ ਸਿੰਘ ਨੂੰ ਵੀ ਕਰੰਟ ਲਾਇਆ ਗਿਆ, ਇੱਥੋਂ ਤੱਕ ਕਿ ਗੁਪਤ ਅੰਗਾਂ ਦੇ ਉੱਤੇ ਵੀ ਕਰੰਟ ਲਾਇਆ ਜਾਂਦਾ ਹੈ ਔਰ ਕਿਹੜੀ ਥਾਂ ਦੇ ਉੱਤੇ ਲਿਜਾਇਆ ਜਾਂਦਾ ਹੈ। ਹਾਲਾਂਕਿ ਪੁਲਿਸ ਨੇ ਸ਼ੁਰੂ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਮਾਮਲਾ ਇੱਕ ਕਾਰ ਦੁਰਘਟਨਾ ਦੇ ਵਿੱਚ ਹੈ, ਸੜਕੀ ਦੁਰਘਟਨਾ ਦੇ ਵਿੱਚ ਹੋਈ ਮੌਤ ਹੈ, ਪਰ ਬਾਅਦ ਵਿੱਚ ਜਾਂਚ ਪੜਤਾਲ ਹੁੰਦੀ ਹੈ, ਕਾਫੀ ਗੱਲਾਂ ਸਾਹਮਣੇ ਆਉਂਦੀਆਂ ਨੇ, ਖਦਸ਼ੇ ਹੁੰਦੇ ਨੇ, ਸਵਾਲ ਵੱਡੇ ਖੜੇ ਹੁੰਦੇ ਨੇ। ਇਸੇ ਕਰਕੇ ਪੁਲਿਸ ਨੇ ਆਪਣੀਆਂ ਕਹਾਣੀਆਂ ਦੱਸੀਆਂ। ਹਾਲਾਂਕਿ ਇੱਕ ਵੱਡਾ ਇਕੱਠ ਵੀ ਬਠਿੰਡਾ ਦੇ ਵਿੱਚ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਉਸ ਵਕਤ ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਸੀ ਪਰਿਵਾਰ ਨੂੰ ਕਿ ਜ਼ਰੂਰ, ਕਿਉਂਕਿ ਇਸ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਕਿਹਾ ਗਿਆ ਸੀ ਕਿ ਗ੍ਰਿਫਤਾਰੀਆਂ ਹੋਣਗੀਆਂ ਉਹਨਾਂ ਪੁਲਿਸ ਮੁਲਾਜ਼ਮਾਂ ਦੀਆਂ ਜਿਹੜੇ ਇਨਵੋਲਵ ਨੇ। ਹਾਲਾਂਕਿ ਅੱਜ ਤੱਕ, ਜਦੋਂ ਤੱਕ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਸ ਕੇਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਕਿਸੇ ਇਸ ਮਾਮਲੇ ਵਿੱਚ ਪੁਲਿਸ ਮੁਲਾਜ਼ਮ ਦੀ ਗ੍ਰਿਫਤਾਰੀ ਅੱਜ ਤੱਕ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ। ਹਾਲਾਂਕਿ ਨਰਿੰਦਰਦੀਪ ਸਿੰਘ ਦਾ ਪਰਿਵਾਰ ਲਗਾਤਾਰ ਜਦੋਜਹਿਦ ਦੇ ਵਿੱਚ ਹੈ।
ਹੁਣ ਗੱਲ ਕਰਦੇ ਹਾਂ ਜੋ ਅੱਜ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਸੰਖੇਪ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਵਿਸਥਾਰ ਪੂਰਵਕ ਇਸ ਸੰਬੰਧੀ ਬਕਾਇਦਾ ਪ੍ਰੈਸ ਕਾਨਫਰੰਸ ਦੇ ਜ਼ਰੀਏ ਵੀ ਦਾਅਵਾ ਕੀਤਾ ਗਿਆ ਹੈ ਕਿ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਹੁਣ ਗੱਲ ਕਰਦੇ ਹਾਂ ਕਿ ਕਿਹੜੇ ਤੱਥਾਂ ਨੂੰ ਭਾਲਿਆ ਗਿਆ। ਇਸ ਦੇ ਵਿੱਚ ਪੰਜਾਬ ਮਨੁੱਖੀ ਅਧਿਕਾਰ ਸੰਗਠਨ, ਜਿਸ ਦਾ ਦੁਬਾਰਾ ਪੁਨਰਗਠਨ ਕੀਤਾ ਗਿਆ ਸੀ, ਤਾਂ ਇਸ ਦੇ ਵਿੱਚ ਜਿਹੜੇ ਮੁੱਖ ਆਗੂ ਦੀ ਭੂਮਿਕਾ ਨਿਭਾ ਰਹੇ ਨੇ ਉਹ ਸੇਵਾ ਮੁਕਤ ਜਸਟਿਸ ਰਣਜੀਤ ਸਿੰਘ ਨੇ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੀ ਪ੍ਰਧਾਨਗੀ ਹੇਠ, ਜਸਟਿਸ ਰਣਜੀਤ ਸਿੰਘ ਦੀ ਪ੍ਰਧਾਨਗੀ ਦੇ ਹੇਠ ਇਸ ਸੰਸਥਾ ਦੇ ਵੱਲੋਂ ਨਰਿੰਦਰਦੀਪ ਕੇਸ ਦੇ ਨਾਲ ਸੰਬੰਧਿਤ ਕਈ ਤੱਥ ਹੈ ਜਿਹੜੇ ਗਰਾਊਂਡ ਤੇ ਜਾ ਕੇ ਲੱਭੇ ਗਏ। ਪੁਲਿਸ ਨੇ ਕੀ ਕਿਹਾ ਇਸ ਮਾਮਲੇ ਵਿੱਚ, ਨਰਿੰਦਰਦੀਪ ਸਿੰਘ ਦਾ ਪਰਿਵਾਰ ਕੀ ਕਹਿੰਦਾ ਔਰ ਜੋ ਮੀਡੀਆ ਰਿਪੋਰਟਾਂ ਉਸ ਵਕਤ ਜਨਤਕ ਹੋਈਆਂ ਸੀ ਉਹਨਾਂ ਦੇ ਹਵਾਲੇ ਦੇ ਨਾਲ ਇਹ ਰਿਪੋਰਟ ਤਿਆਰ ਕੀਤੀ ਗਈ ਹੈ। ਆਸੇ-ਪਾਸਿਓਂ ਜਾਣਕਾਰੀ ਇਕੱਤਰ ਕਰਕੇ ਬਠਿੰਡਾ ਦੇ ਉਸ ਇਲਾਕੇ ਦੇ ਵਿੱਚ ਜਾਂ ਗੋਨਿਆਣਾ ਜਾ ਕੇ ਇਹ ਸਾਰੇ ਮਾਮਲੇ ਦੀ ਤਹਿਕੀਕਾਤ ਕੀਤੀ ਗਈ ਹੈ ਇਸ ਸੰਗਠਨ ਦੇ ਵੱਲੋਂ ਔਰ ਇਸ ਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਇਸ ਨੂੰ ਤਸ਼ੱਦਦ ਕਾਰਨ ਹੋਈ ਮੌਤ ਦਾ ਮਾਮਲਾ ਹੀ ਮੰਨਿਆ ਜਾਣਾ ਚਾਹੀਦਾ ਹੈ। ਹੁਣ ਇਸ ਬਾਰੇ ਮਨੁੱਖੀ ਅਧਿਕਾਰ ਸੰਗਠਨ ਹੈ ਜਿਹੜਾ, ਉਹਨਾਂ ਵੱਲੋਂ ਕੀ ਕਿਹਾ ਗਿਆ? ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਤੇਈ ਪੰਜ ਵੀਹ ਸੌ ਪੱਚੀ ਨੂੰ ਬਠਿੰਡਾ ਵਿੱਚ ਪੁਲਿਸ ਦੇ ਸੀਆਈਏ ਸਟਾਫ ਟੂ ਦੀ ਹਿਰਾਸਤ ਵਿੱਚ ਹੋਈ ਨਰਿੰਦਰਦੀਪ ਸਿੰਘ ਦੀ ਮੌਤ ਬਾਰੇ ਆਪਣੀ ਜਾਂਚ ਰਿਪੋਰਟ ਜਾਰੀ ਕੀਤੀ ਹੈ। ਹੁਣ ਮੁੱਖ ਦੋਸ਼ ਕੀ ਹੈ? ਪੀਐਚਆਰਓ ਯਾਨੀ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦਾ ਸਿੱਟਾ ਇਹ ਹੈ ਇਸ ਰਿਪੋਰਟ ਨੂੰ ਤਿਆਰ ਕਰਨ ਤੋਂ ਬਾਅਦ ਕਿ ਨਰਿੰਦਰਦੀਪ ਸਿੰਘ ਨੂੰ ਸੀਆਈਏ ਸਟਾਫ ਟੂ ਨੇ ਗੈਰ ਕਾਨੂੰਨੀ ਢੰਗ ਨਾਲ ਹਿਰਾਸਤ ਵਿੱਚ ਲਿਆ। ਫਿਰ ਬਠਿੰਡਾ ਆਈਆਈਟੀ ਕੰਪਲੈਕਸ ਵਿੱਚ ਇੱਕ ਗੁਪਤ ਤਸ਼ੱਦਦ ਸੈੱਲ ਇੱਥੇ ਲਿਖਿਆ ਗਿਆ ਹੈ। ਇਹ ਜਾਣਕਾਰੀ ਜਿਹੜੀ ਹੈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜਾਰੀ ਕੀਤੀ ਗਈ ਹੈ। ਉਹਨਾਂ ਵੱਲੋਂ ਜਾਰੀ ਕੀਤੀ ਗਈ ਜਾਣਕਾਰੀ ਹੀ ਅਸੀਂ ਇਸ ਵਕਤ ਲੋਕਾਂ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਲਿਖਿਆ ਗਿਆ ਕਿ ਇੱਕ ਗੁਪਤ ਤਸ਼ੱਦਦ ਸੈੱਲ ਵਿੱਚ ਬੁਰੀ ਤਰ੍ਹਾਂ ਤਸੀਹੇ ਦਿੱਤੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਹੁਣ ਉਸ ਤੋਂ ਬਾਅਦ ਸਰੀਰਕ ਸਬੂਤ ਦੀ ਜਦੋਂ ਗੱਲ ਆਉਂਦੀ ਹੈ ਤਾਂ ਇਹ ਵੀ ਕਿਹਾ ਗਿਆ ਇਸ ਰਿਪੋਰਟ ਦੇ ਅੰਦਰ ਕਿ ਪੋਸਟਮਾਰਟਮ ਰਿਪੋਰਟ ਵਿੱਚ ਮ੍ਰਿਤਕ ਦੇ ਸਰੀਰ ਤੇ ਸੋਲਾਂ ਜ਼ਖਮਾਂ ਕੰਟਿਊਸ਼ਨ ਦੀ ਪੁਸ਼ਟੀ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਜ਼ਖਮ ਜਨਨ ਅੰਗਾਂ ਤੇ ਵੀ ਹੈ, ਜਿਸ ਨੂੰ ਉਸ ਵਕਤ ਰਿਪੋਰਟ ਕਰਦੇ।
ਹਾਂਜੀ, ਇਹ ਬਈ ਜਿਹੜੀ ਨਰਿੰਦਰਦੀਪ ਦੀ ਹੁਣ ਤੱਕ ਦੀ ਤੁਸੀਂ ਖਬਰ ਸੁਣੀ ਲਈ ਆ ਵੀ ਜਿਹੜਾ ਕਿ ਨਰਿੰਦਰਦੀਪ ਨੂੰ ਇਹ ਪੰਜਾਬ ਪੁਲਿਸ ਬੰਨੀਓ, ਸੀਆਈ ਬੰਨੀਓ ਚੱਕਿਆ ਜਾਂਦਾ ਤੇ ਪਰ ਉਹਨੂੰ ਇਹ ਟੌਰਚ ਕੀਤਾ ਜਾਂਦਾ। ਦੋ ਜਣੇ ਸੀ, ਦੋਨੇ ਵਿਅਕਤੀਆਂ ਨੂੰ ਇਹਨਾਂ ਨੂੰ ਬੁਰੀ ਤਰ੍ਹਾਂ ਟੌਰਚ ਕੀਤਾ ਜਾਂਦਾ, ਇੱਕ ਉਹ ਬਚ ਜਾਂਦਾ ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਜੇ ਗੁਪਤ ਅੰਗ ਜੇ ਦੱਸੀਏ ਤਾਂ ਹੁਣ ਗੁਪਤ ਅੰਗਾਂ ਤੇ ਵੀ ਕਰੰਟ ਲਾ ਦਿੱਤਾ ਜਾਂਦਾ। ਜਿਹੜੇ ਉਹਦੇ ਨਾਲ ਦਾ ਸਾਥੀ ਸੀਗਾ, ਉਹਨੇ ਵੀਡੀਓ ਜਾਰੀ ਵੀ ਕੀਤੀ ਸੀ ਲੋਕਾਂ 'ਚ ਤੇ ਸਾਰਿਆਂ ਨੂੰ ਪਤਾ, ਪਰ ਇਸ ਪਰਿਵਾਰ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਇਨਸਾਫ ਹਲੇ ਤੱਕ ਪਰਿਵਾਰ ਮੰਗ ਰਿਹਾ ਤੇ ਪਰ ਹੁਣ ਮਾਮਲੇ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਆ, ਇਹਦੇ ਵਿੱਚ ਸਿੱਧਾ ਪਤਾ ਲੱਗਦਾ ਵੀ ਪੁਲਿਸ ਨੇ ਇਹ ਜਿਹੜਾ ਕਿ ਉਹਨਾਂ ਨੂੰ ਟੌਰਚ ਕੀਤਾ ਜਾਂਦਾ, ਧੋਖੇ ਨਾਲ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਵੀ ਚੱਕ ਲੈਂਦੇ ਆ, ਤੇ ਬਾਅਦ ਦੇ ਵਿੱਚ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਉਂਦਾ ਇਸ ਕਿਸੇ ਵੀ ਤਰ੍ਹਾਂ ਦਾ ਵੀ। ਕੋਈ ਜੇ ਮੁਜਰਮ ਹੋਵੇ ਫਿਰ ਵੀ ਆਪਾਂ ਕਹਿ ਸਕਦੇ ਹਾਂ, ਪਰ ਹੁਣ ਉਹ ਇੱਕ ਟੀਚਰ ਸੀ, ਪੜ੍ਹਾਉਂਦੇ ਵੀ ਸੀ, ਪਤਾ ਨਹੀਂ ਕਿੰਨੇ ਕੁ ਉਹਦੇ ਕੋਲੋਂ ਪੜ੍ਹ ਕੇ ਅਫਸਰ ਵੀ ਬਣੇ ਆ। ਤੇ ਪਰ ਜਿਹੜਾ ਇਸ ਪਰਿਵਾਰ ਦੇ ਨਾਲ ਹੁਣ ਹੋਈ ਆ ਬਈ ਇਹ ਘਟਨਾ ਵਾਪਰਦੀ ਹੈ, ਤੇ ਉਹ ਪਰਿਵਾਰ ਹਜੇ ਤੱਕ ਇਨਸਾਫ ਮੰਗ ਰਿਹਾ ਤੇ ਨਰਿੰਦਰਦੀਪ ਨੂੰ ਇਹ ਬੇਦੋਸ਼ਾ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਵੀ ਇਹ ਜਿਹੜੇ ਵੀ ਇਹਨਾਂ ਨੇ ਜਿਹਦੇ ਨਰਿੰਦਰਦੀਪ ਦੀ ਮੌਤ ਹੋਈ ਆ, ਇਹਦਾ ਸਾਰਾ ਇਲਜ਼ਾਮ ਪੁਲਿਸ ਮੁਲਾਜ਼ਮਾਂ ਨੇ ਇਹ ਮਾਰ ਦਿੱਤਾ ਜਾਂਦਾ ਕਰੰਟ ਲਾ ਕੇ, ਤੇ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ, ਤੇ ਪਰਿਵਾਰ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ, ਇਹਦੇ ਵਿੱਚ ਹੁਣ ਫਿਰ ਤੋਂ ਜਿਹੜੀ ਤੁਸੀਂ ਇੱਕ ਪੱਤਰਕਾਰਾਂ ਵੱਲੋਂ ਸੁਣਦੇ ਹੋ ਵੀ ਇਹਦੇ ਵਿੱਚ ਪੰਜਾਬ ਪੁਲਿਸ ਗੁਨਾਹਗਾਰ ਆ। ਤੁਹਾਡਾ ਕੀ ਕਹਿਣਾ ਬਈ? ਕਮੈਂਟ ਆਪਣੇ ਜ਼ਰੂਰ ਰੱਖੋ।